ਆਪਾਂ ਸਾਰਿਆਂ ਨੇ ਦੇਖ ਲਿਆ ਹੋਣਾ ਬਾਈ, ਆਪਣੇ ਉਹ Vishavdeep Fazilka ਵਾਲਾ ਅਰੈਸਟ ਹੋ ਗਿਆ ਵਾ, ਉੱਤੇ ਪਰਚਾ ਹੋ ਗਿਆ ਤੇ ਉਹ ਜੇਲ੍ਹ 'ਚ ਆ ਹੁਣ। ਮੈਂ ਇਸ ਮੁੱਦੇ ਤੇ ਨਹੀਂ ਆਉਣਾ ਕਿ ਮੁੱਦਾ ਕੀ ਸੀ, ਕੀ ਨਹੀਂ ਸੀ, ਕਿੱਥੇ ਕੀ ਕੀਤਾ ਉਹਨੇ, ਕੀ ਨਹੀਂ, ਮੈਂ ਇਸ ਗੱਲ ਤੇ ਨਹੀਂ ਆਉਣਾ, ਕਿਉਂਕਿ ਹਰ ਬੰਦੇ ਨੂੰ ਹੱਕ ਆ ਬੋਲਣ ਦਾ, ਸਹੀ ਜਾਂ ਗਲਤ ਇਹ ਕਾਨੂੰਨ ਨੇ ਦੇਖਣਾ ਵਾ। ਪਰ ਮੈਂ ਇੱਕ ਚੀਜ਼ ਦੇਖਣੀ ਚਾਹੁੰਦਾ ਵਾ ਕਿ ਜਿਹੜੇ ਬੰਦੇ ਆਪਣੇ ਲੱਖੇ ਭਾਨੇ ਜਾਂ ਲੱਖੇ ਦੀ ਟੀਮ ਜਿਹੜੀ ਆਪਣੇ ਉਸ ਵਿਸ਼ਵਦੀਪ ਨੂੰ ਕਹਿੰਦੀ ਸੀ ਅਸੀਂ ਤੇਰੇ ਨਾਲ ਖੜਾਂਗੇ, ਤੇਰੇ ਨਾਲ ਆ, ਤੂੰ ਦੱਬ ਕੇ ਰੱਖ ਕਿੱਲੀ, ਤੂੰ ਐਂ ਕਰਕੇ ਰੱਖ, ਤੂੰ ਉਹ ਕਰਕੇ ਰੱਖ, ਖਹਿਰਾ ਸਾਹਿਬ ਗੱਲਾਂ ਕਰਦੇ ਸੀਗੀਆਂ ਉਹਦੀਆਂ, ਤੇ ਅੱਜ ਕਿੱਥੇ ਆ ਉਹਦੇ ਨਾਲ ਖੜੇ? ਮੈਂ ਇਹ ਦੇਖਣਾ ਚਾਹੁੰਦਾ ਅੱਜ ਕਿੱਥੇ ਖੜੇ ਆ ਉਸ ਮਾਂ ਦਾ ਪੁੱਤ। ਪਰਸੋਂ ਦਾ ਆਪਣੇ ਦੇਖ ਲਓ ਤੁਸੀਂ ਥਾਣੇ 'ਚ ਆ ਉਹ, ਤੇ ਮਾਂ ਦਾ ਬੁਰਾ ਹਾਲ ਆ ਉਹਦੀ ਦਾ, ਕਿਉਂਕਿ ਇੱਕ ਗਰੀਬ ਮਾਂ ਹੁੰਦੀ ਆ ਨਾ ਜਿਹੜੀ, ਇੱਕ ਗਰੀਬ ਮਾਂ-ਬਾਪ ਹੁੰਦੇ ਆ, ਉਹਨਾਂ ਲਈ ਉਹਨਾਂ ਦਾ ਸਾਰਾ ਕੁਛ ਹੀ ਆਪਣੇ ਉਹਨਾਂ ਦਾ ਪੁੱਤ ਹੁੰਦਾ ਵਾ ਜਾਂ ਧੀ ਹੁੰਦੀ ਆ, ਕਿਉਂਕਿ ਗਰੀਬ ਮਾਂ-ਬਾਪ ਕੋਲ ਪੈਸੇ ਤਾਂ ਹੁੰਦੇ ਨਹੀਂ, ਜ਼ਮੀਨ ਜਾਇਦਾਦ ਤਾਂ ਹੁੰਦੀ ਨਹੀਂ, ਉਹਨਾਂ ਵਾਸਤੇ ਉਹੀ ਪੈਸਾ, ਉਹੀ ਜ਼ਮੀਨ ਜਾਇਦਾਦ ਉਹਨਾਂ ਦਾ ਪੁੱਤ ਜਾਂ ਉਹਨਾਂ ਦੀ ਧੀ ਹੁੰਦੇ ਆ। ਜਦ ਆਪਣੇ ਉਸ ਪੁੱਤ ਜਾਂ ਉਸ ਧੀ ਨੂੰ ਕੁਛ ਹੁੰਦਾ ਵਾ ਨਾ, ਤੇ ਫਿਰ ਮਾਂ ਆਪਣਾ ਰੋਕ ਨਹੀਂ ਸਕਦੀ, ਤੇ ਮਾਂ ਦਾ ਜੋ ਹਾਲ ਹੁੰਦਾ ਉਹ ਦੇਖਿਆ ਨਹੀਂ ਜਾਂਦਾ। ਹੁਣ ਉਸ Vishavdeep Fazilka ਤਾਂ ਜੇਲ੍ਹ 'ਚ ਆ, ਤੇ ਉਹਦੀ ਮਾਂ ਦਾ ਇੰਨਾ ਬੁਰਾ ਹਾਲ ਆ ਰੋ ਰੋ ਕੇ ਕਿ ਭਾਈ ਉਹ ਕਹਿੰਦੀ ਮੈਂ ਰੋਕਦੀ ਰਹੀ ਇਹਨੂੰ ਕਿ ਤੂੰ ਨਾ ਬੋਲ, ਇੰਨਾ ਨਾ ਬੋਲ, ਇੰਨਾ ਆਹ ਨਾ ਕਰ, ਨਾ ਦੁਸ਼ਮਣੀਆਂ ਪਾ, ਕਿਸੇ ਨੇ ਆਪਣੇ ਪਿੱਛੇ ਨਹੀਂ ਆਉਣਾ ਜਾਂ ਕਿਸੇ ਨੇ ਤੇਰੀ ਉਹ ਨਹੀਂ ਬਾਂਹ ਨਹੀਂ ਫੜਨੀ। ਮੈਂ ਉਸ ਮਾਂ ਨੂੰ ਇੱਕ ਗੱਲ ਕਰ ਪੁੱਛਣੀ ਚਾਹੁੰਦਾ ਕਿ ਦੇਖ ਮਾਂ, ਤੂੰ ਹੁਣ ਤਾਂ ਕਹਿ ਰਹੀ ਹੈ ਕਿ ਤੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ ਜਾਂ ਕੁਛ ਹੋਰ। ਜਦੋਂ ਇਹ ਫਾਜ਼ਿਲਕਾ ਤੋਂ ਚੱਲ ਕੇ ਕੋਟ ਦੁੰਨੇ ਆਇਆ ਸੀ ਭਾਨੇ ਦੀ ਸਪੋਰਟ ਦੇ ਵਿੱਚ, ਫਿਰ ਬਾਅਦ ਚੋਂ ਲੱਖੇ ਦੀਆਂ ਇਹ ਆਪਣੀਆਂ ਰੈਲੀਆਂ ਕਰਦਾ ਰਿਹਾ, ਲੱਖੇ ਦੇ ਨਾਲ ਖੜ ਕੇ ਇਹ ਪਿੰਡੋਂ ਪਿੰਡੀ ਘੁੰਮਦਾ ਰਿਹਾ, ਆਪਣੇ ਫਾਜ਼ਿਲਕਾ ਤੋਂ ਤੁਰ ਕੇ ਤੇ ਇੱਥੇ ਕੋਟ ਦੁੰਨੇ ਆਉਂਦਾ ਸੀ, ਫਿਰ ਕੋਟ ਦੁੰਨੇ ਆਇਆ ਜਦੋਂ ਭਾਨੇ ਦੀ ਅਰੈਸਟ ਹੋਈ ਆ, ਬਾਅਦ ਚੋਂ ਜਦੋਂ ਸੰਗਰੂਰ ਇਕੱਠ ਰੱਖਿਆ ਉਦੋਂ ਆਇਆ, ਫਿਰ ਜਦੋਂ ਆਪਣੇ ਲੱਖੇ ਨੇ ਪਿੰਡੋਂ ਪਿੰਡੀ ਰੈਲੀਆਂ ਕੀਤੀਆਂ ਉਦੋਂ ਆਇਆ। ਤੇ ਅੱਜ ਲੱਖੇ ਭਾਨੇ ਉਹਨਾਂ ਦੀ ਟੀਮ ਦਾ ਕੋਈ ਫਰਜ਼ ਨਹੀਂ ਬਣਦਾ ਕਿ ਅਸੀਂ ਉਸ ਗਰੀਬ ਮਾਂ ਦੇ ਨਾਲ ਖੜੀਏ ਜਾ ਕੇ, ਠੀਕ ਹੈ ਨੀ? ਇਹ ਲੱਖਾ ਤਾਂ ਕਹਿੰਦਾ ਸੀ ਨਾ ਕਿ ਇੱਕ ਆਵਾਜ਼ ਮਾਰੀ, ਬਸ ਇੱਕ ਆਵਾਜ਼ ਮਾਰਿਓ, ਅਸੀਂ ਤੇਰੇ ਨਾਲ ਖੜਾਂਗੇ। ਇਹੀ ਲੱਖਾ ਸੀਗਾ ਜਦੋਂ ਕਹਿੰਦਾ ਸੀ ਵਿਸ਼ਵ ਅਸੀਂ ਤੇਰੇ ਨਾਲ ਖੜਾਂਗੇ। ਇਹੀ ਆਪਣੇ ਖਹਿਰਾ ਸਾਹਿਬ ਸੀਗੇ ਜਦੋਂ ਕਹਿੰਦੇ ਸੀ ਅਸੀਂ ਤੇਰੇ ਨਾਲ ਖੜਾਂਗੇ। ਤੇ ਅੱਜ ਕੌਣ ਖੜਾ ਉਸ ਮਾਂ ਦੇ ਨਾਲ? ਲੱਖਾ ਕਿੱਥੇ ਫਿਰ ਰਿਹਾ? ਖੇਤਾਂ ਦੇ ਵਿੱਚ ਵੀਡੀਓ ਬਣਾਉਂਦਾ, ਕਦੇ ਪਾਣੀ 'ਚ ਖੜ ਗਿਆ, ਕਦੇ ਜੰਗਲਾਂ 'ਚ ਖੜ ਗਿਆ, ਕਦੇ ਕਿਤੇ ਖੜ ਗਿਆ, ਉੱਥੇ ਵੀਡੀਓ ਬਣਾਉਂਦਾ ਫਿਰਦਾ ਵਾ। ਇਹ ਨਹੀਂਗਾ ਕਿ ਉਸ ਮਾਂ ਦੇ ਕੋਲ ਜਾ ਕੇ ਖੜੇ, ਉਸ ਮਾਂ ਦੇ ਨਾਲ ਖੜੇ, ਉਹਨੂੰ ਇਨਸਾਫ ਦਿਵਾਵੇ।
ਮੇਰੀ ਦੋ ਵਾਰ ਗੱਲ ਹੋਈ ਸੀ ਸਿਰਫ ਵਿਸ਼ਵਦੀਪ ਨਾਲ। ਮੈਂ ਵੀ ਉਹਨੂੰ ਇਹੀ ਕਿਹਾ ਸੀ, ਮੈਂ ਕਿਹਾ ਦੇਖ ਬਾਈ, ਤੂੰ ਵਧੀਆ ਬੁਲਾਰਾ ਵਾ, ਵਧੀਆ ਚੀਜ਼ ਆ, ਪਰ ਥੋੜਾ ਜਿਹਾ ਸੰਭਲ ਕੇ, ਕਿਉਂਕਿ ਤੂੰ ਕਿਸੇ ਦੇ ਹੱਥ ਚੜਿਆ ਹੋਇਆ ਵਾ। ਮੈਂ ਉਹਨੂੰ ਕਹਿ ਵੀ ਦਿੱਤਾ ਸੀ ਕਿ ਤੂੰ ਇਹਨਾਂ ਲੋਕਾਂ ਦੇ ਹੱਥ ਨਾ ਚੜ੍ਹੀਂ, ਨਾ ਚੜ੍ਹੀਂ, ਕਿਉਂਕਿ ਇਹ ਲੋਕਾਂ ਨੇ ਆਪਣਾ ਰੰਗ ਦਿਖਾਇਆ ਕਈ ਵਾਰ, ਇੱਕ ਵਾਰ ਨਹੀਂ ਕਈ ਵਾਰ ਦਿਖਾਇਆ। ਆ ਲੱਖੇ ਭਾਨੇ ਉਹਨਾਂ ਨੇ ਕਈ ਵਾਰ ਰੰਗ ਦਿਖਾਏ ਆ ਆਪਣੇ। ਤੇ ਆ ਹੁਣ ਦੇਖ ਲਓ, ਉਹੀ ਗੱਲ ਹੋ ਗਈ। ਮੈਂ ਉਹਨੂੰ ਕਹਿੰਦਾ ਰਿਹਾ, ਮੈਂ ਕਿਹਾ ਅਸੀਂ ਨਹੀਂ ਕਹਿੰਦੇ ਤੂੰ ਸਾਡੇ ਨਾਲ ਜੁੜ ਤੂੰ, ਪਰ ਇਹਨਾਂ ਤੋਂ ਦੂਰੀ ਬਣਾ ਕੇ ਰੱਖ। ਹੁਣ ਤੁਸੀਂ ਦੇਖ ਲਓ, ਉਸ ਮਾਂ ਦੇ ਨਾਲ ਲੱਖੇ ਦਾ ਫਰਜ਼ ਨਹੀਂ ਸੀ ਜਾਂ ਭਾਨੇ ਦਾ, ਇਹਨਾਂ ਦੀ ਟੀਮ ਦਾ, ਕਿ ਬੰਦੇ ਲੈ ਕੇ ਪਹੁੰਚਦੇ ਉੱਥੇ ਥਾਣੇ? ਕੋਈ ਵੀ ਨਹੀਂ ਗਿਆ ਉਸ ਮਾਂ ਦੇ ਕੋਲ। ਤਾਂ ਉਹ ਮਾਂ ਦਾ ਬੁਰਾ ਹਾਲ ਆ ਰੋ ਰੋ ਕੇ। ਇੱਥੋਂ ਪਤਾ ਲੱਗਦਾ ਲੱਖੇ ਭਾਨੇ ਉਹਨਾਂ ਦਾ। ਫਿਰ ਮੈਂ ਲੱਖੇ ਨੂੰ ਇੱਕ ਚੀਜ਼ ਪੁੱਛਦਾ, ਤੂੰ ਇੱਕ ਯਾਤਰਾ ਸ਼ੁਰੂ ਕੀਤੀ ਸੀਗੀ, ਪੰਜਾਬ ਬਚਾਊ ਯਾਤਰਾ, ਤੇ ਉਹ ਕਿੱਥੇ ਤੱਕ ਪਹੁੰਚੀ? ਮੈਂ ਕੀ ਕਿਹਾ ਸੀ ਬਾਈ ਜਨਵਰੀ ਦੇ ਵਿੱਚ? ਮੈਂ ਕੀ ਕਿਹਾ ਸੀ ਜਨਵਰੀ ਦੇ ਵਿੱਚ? ਤੁਸੀਂ ਯਾਦ ਕਰ ਲਿਓ, ਮੈਂ ਵੀਡੀਓ ਸ਼ੇਅਰ ਵੀ ਕਰ ਦੂੰਗਾ। ਜਦੋਂ ਇਹਨੇ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ ਬਚਾਊ ਯਾਤਰਾ, ਉਦੋਂ ਹੀ ਮੈਂ ਰੌਲਾ ਇਹੀ ਪਾਇਆ ਸੀਗਾ ਕਿ ਇਹਨੇ ਪੰਜਾਬ ਬਚਾਊ ਯਾਤਰਾ ਸਿਰਫ ਐਮਪੀ ਇਲੈਕਸ਼ਨਾਂ ਕਰਕੇ ਸਟਾਰਟ ਕੀਤੀ ਆ, ਆਪਣੇ ਸ਼ਹਿਰ ਤੋਂ ਬਠਿੰਡੇ ਤੋਂ ਇਸ ਕਰਕੇ ਸਟਾਰਟ ਕੀਤੀ ਹੈ ਕਿ ਇੱਥੋਂ ਇਹਨੇ ਐਮਪੀ ਖੜਨਾ ਵਾ। ਜਦੋਂ ਇਲੈਕਸ਼ਨਾਂ ਖਤਮ ਹੋ ਗਈਆਂ, ਇਹਨੇ ਆਪਣੀ ਪੰਜਾਬ ਬਚਾਊ ਯਾਤਰਾ ਬੰਦ ਕਰ ਦੇਣੀ ਆ। ਉਹੀ ਗੱਲ ਹੋ ਗਈ, ਬੰਦ ਕਰਤੀ। ਦੇਖ ਲਓ, ਇਲੈਕਸ਼ਨ ਤੋਂ ਅਗਲੇ ਦਿਨ ਹੀ ਕਿੱਥੇ ਪਹੁੰਚ ਗਿਆ, ਖੇਤਾਂ 'ਚ, ਕਦੇ ਜੰਗਲਾਂ 'ਚ, ਕਦੇ ਪਾਣੀਆਂ 'ਚ। ਹੁਣ ਪੰਜਾਬ ਬਚਾਊ ਯਾਤਰਾ ਦਾ ਕੀ ਬਣਿਆ? ਇਹ ਕਹਿੰਦਾ ਸੀ ਨਾ ਮੈਂ 13 ਦੇ 13,000 ਪਿੰਡਾਂ 'ਚ ਜਾਊਂਗਾ। ਇਹ ਤਾਂ ਸਿਰਫ ਬਠਿੰਡੇ ਦੇ ਪਿੰਡਾਂ 'ਚ ਜਾ ਕੇ ਆਪਣੀ ਜ਼ਮਾਨਤ ਜ਼ਬਤ ਕਰਾ ਕੇ ਤੇ ਆਰਾਮ ਨਾਲ ਬਹਿ ਗਿਆ। ਤੁਹਾਨੂੰ ਮੈਂ ਕੀ ਕਿਹਾ ਸੀਗਾ ਬਾਈ, ਚੈੱਕ ਕਰ ਲਓ। ਮੈਂ ਤੁਹਾਨੂੰ ਵੀਡੀਓ ਸ਼ੇਅਰ ਵੀ ਕਰ ਦੂੰਗਾ, ਇੰਟਰਵਿਊਆਂ ਵੀ ਸ਼ੇਅਰ ਕਰ ਦੂੰਗਾ, ਜਿਹਦੇ 'ਚ ਬਕਾਇਦਾ ਕਿਹਾ ਸੀ ਕਿ ਇਹਦੀ ਪੰਜਾਬ ਬਚਾਊ ਯਾਤਰਾ ਨਹੀਂ ਹੈਗੀ, ਇੱਥੇ ਹੈਗੀ ਆ ਇਹ ਆਪਣੇ ਐਮਪੀ ਬਣਾਓ ਯਾਤਰਾ। ਲੱਖੇ ਦੀ ਐਮਪੀ ਬਣਾਓ ਯਾਤਰਾ ਸੀਗੀ ਇਹ, ਪੰਜਾਬ ਬਚਾਊ ਯਾਤਰਾ ਨਹੀਂ ਸੀਗੀ। ਜੇ ਪੰਜਾਬ ਬਚਾਊ ਯਾਤਰਾ ਹੁੰਦੀ, ਇਹ ਜਾਰੀ ਰੱਖਦਾ। ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਕਰਤੀ ਬੰਦ ਪੰਜਾਬ ਬਚਾਊ ਯਾਤਰਾ। ਹੁਣ 27 ਤੋਂ ਪਹਿਲਾਂ ਫੇਰ ਕੋਈ ਨਾ ਕੋਈ ਡਰਾਮਾ ਕਰਕੇ ਬਹਿ ਜਾਣਗੇ ਨਵਾਂ। ਪਰ ਜਿਹੜੇ ਹੁਣ ਇਹਨਾਂ ਨੇ ਆਪਣੇ ਮਾਵਾਂ ਦੇ ਪੁੱਤ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ, ਜਿਹੜੇ ਇਹਨਾਂ ਦੇ ਮਾਵਾਂ ਦੇ ਪੁੱਤ ਪਿੱਛੇ ਲੱਗਦੇ ਨੇ ਇਹਨਾਂ ਦਾ ਗਰਮ ਖਿਆਲੀ ਭਾਸ਼ਣ ਸੁਣ ਕੇ ਜਾਂ ਕੋਈ ਹੋਰ ਚੀਜ਼ ਦਾ ਸੁਣ ਕੇ, ਜਿਹੜੇ ਇਹਨਾਂ ਨੂੰ ਬਾਈ ਬਾਈ ਕਰਦੇ ਨੇ, ਮੈਂ ਇਹਨਾਂ ਨੂੰ ਸਵਾਲ ਕਰਦਾ ਕਿ ਭਾਈ ਇਹਨਾਂ ਨੂੰ ਪੁੱਛੋ ਕਿ ਉਹ ਫਾਜ਼ਿਲਕਾ ਕਿਉਂ ਨਹੀਂ ਗਏ, ਉਸ ਮਾਂ ਦੇ ਨਾਲ ਖੜੇ ਕਿਉਂ ਨਹੀਂ ਹੋਏ? ਅਸੀਂ ਤਾਂ ਦੁਸ਼ਮਣ ਆ, ਅਸੀਂ ਤਾਂ ਐਂਟੀ ਆ ਨਾ, ਸਾਨੂੰ ਤਾਂ ਇਹਨਾਂ ਨੇ ਐਂਟੀ ਬਣਾਇਆ ਹੋਇਆ ਵਾ ਕਿ ਐਂਟੀ ਆ ਅਸੀਂ। ਚਲੋ ਠੀਕ ਆ, ਹੁਣ ਇਹ ਨਹੀਂ ਖੜੇ ਹੋਏ, ਪਰ ਅਸੀਂ ਜ਼ਰੂਰ ਖੜੇ ਹੋਵਾਂਗੇ ਉਸ ਮਾਂ ਦੇ ਨਾਲ। ਮੰਨਿਆ ਕਿ ਉਹ ਸਾਡਾ ਐਂਟੀ ਸੀ ਬੰਦਾ, ਸਾਡੇ ਇਹਨਾਂ ਦੇ ਐਂਟੀ ਨਾਲ ਖੜਾ ਸੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬਾਈ। ਅਸੀਂ ਇਹੀ ਗੱਲ ਕਹੀ ਕਿ ਅਸੀਂ ਦੁਸ਼ਮਣ ਨਾਲ ਵੀ ਖੜਨ ਨੂੰ ਤਿਆਰ ਆ, ਪਰ ਦੁਸ਼ਮਣ ਆਪਣੇ ਦਿਲ ਚੋਂ ਮੈਲ ਕੱਢੇ, ਦੁਸ਼ਮਣ ਆਪਣੇ ਦਿਲ ਚੋਂ ਸਾਰਾ ਝੂਠ ਤੇ ਕੱਢ ਕੇ ਫਿਰ ਤੁਰੇ, ਅਸੀਂ ਤੁਰਨ ਨੂੰ ਤਿਆਰ ਆ ਨਾਲ। ਇਹਨੇ ਤਾਂ ਉਹਦਾ ਸਾਥ ਦਿੱਤਾ ਨਹੀਂ ਮਾਂ ਦਾ, ਹੁਣ ਅਸੀਂ ਸਾਥ ਦੇਵਾਂਗੇ ਉਸ ਮਾਂ ਦਾ। ਜਿੰਨਾ ਸਾਤੋਂ ਹੋ ਸਕੂਗਾ ਉਸ ਤੋਂ ਡਬਲ ਕਰਾਂਗੇ, ਉਸ ਮਾਂ ਦੇ ਨਾਲ ਸਾਥ ਦੇਵਾਂਗੇ। ਜਿੰਨਾ ਹੋ ਸਕੂਗਾ ਉਸ ਤੋਂ ਦੁੱਗਣਾ ਦੇਵਾਂਗੇ ਸਾਥ ਉਹਦਾ।
ਜਿੰਨੇ ਜੋਗੇ ਹੈਗੇ ਉਹ ਤੋਂ ਦੁੱਗਣਾ ਕਰਾਂਗੇ ਬਾਈ। ਹੁਣ ਉਹਨੂੰ ਮਾਂ ਨੂੰ ਇਨਸਾਫ ਅਸੀਂ ਲੈ ਕੇ ਦੇਵਾਂਗੇ, ਉਹਦਾ ਪੁੱਤ ਅਸੀਂ ਕਢਾਵਾਂਗੇ ਬਾਹਰ, ਹੁਣ ਤੁਹਾਨੂੰ ਕਢਾ ਕੇ ਵੀ ਦਿਖਾਵਾਂਗੇ। ਇਹ ਲੱਖੇ ਭਾਨੇ ਹੁਣੀ ਤਾਂ ਸਿਰਫ ਨਾਲ ਖੜਾ ਕੇ ਫੇਮ ਲੈਣ ਜੋਗੇ ਆ ਬਸ, ਕਿ ਆਹ ਦੇਖੋ ਜੀ ਆਹ ਬੰਦਾ ਖੜਾ ਕਰ ਲਿਆ। ਮੈਂ ਉਹਨੂੰ ਕਿਹਾ ਵੀ ਸੀ ਵਿਸ਼ਵਦੀਪ ਨੂੰ, ਮੈਂ ਕਿਹਾ ਧਿਆਨ ਰੱਖੀ, ਇਹ ਤੇਰਾ ਯੂਜ਼ ਕਰ ਰਹੇ ਨੇ। ਦੇਖ ਲਓ ਹੋ ਗਿਆ ਨਾ ਯੂਜ਼, ਹੋ ਗਿਆ ਨਾ, ਦੇਖ ਲਓ ਪਰਚਾ ਵੀ ਹੋ ਗਿਆ, ਜੇਲ੍ਹ 'ਚ ਵੀ ਹੋ ਗਿਆ। ਤੇ ਕੌਣ ਗਿਆ ਉਸ ਮਾਂ ਨੂੰ, ਮਾਂ ਦੇ ਕੋਲ? ਕੋਈ ਵੀ ਨਹੀਂ, ਉਹ ਪਿੰਡ ਵਾਲੀ ਨੇ ਜਾਂ ਪਰਿਵਾਰ ਵਾਲੇ ਨੇ ਬਸ। ਕੌਣ ਗਿਆ ਦੱਸੋ? ਇੱਕ ਮਾਂ ਲਈ ਤਾਂ, ਗਰੀਬ ਮਾਂ ਲਈ ਤਾਂ ਉਹਦਾ ਪੁੱਤ ਹੀ ਸਾਰਾ ਕੁਝ ਆ ਨਾ। ਦੱਸੋ ਕੌਣ ਗਿਆ? ਉਹ ਕਹਿ ਵੀ ਰਹੀ, ਕਹਿੰਦੀ ਮੈਂ ਸਮਝਾਇਆ ਵੀ ਸੀ ਇਹਨੂੰ ਕਿ ਭਾਈ ਇੰਨਾ ਨਾ ਹੋ ਨਾ ਹੋ। ਦੇਖ ਲਓ ਇਹਨਾਂ ਪਿੱਛੇ ਲੱਗ ਕੇ ਹੀ ਉਹ ਇਲੈਕਸ਼ਨ ਲੜਿਆ ਆਜ਼ਾਦ। ਤੁਹਾਨੂੰ ਵੀ ਪਤਾ ਉਹਨੇ ਵੀਡੀਓ ਪਾਈਆਂ ਕਿ ਭਾਈ ਮੈਨੂੰ ਇਸ ਚੀਜ਼ ਤੇ ਪੈਸੇ ਭੇਜੋ, ਇੱਥੇ ਪੈਸੇ ਭੇਜੋ, ਮੈਂ ਇਲੈਕਸ਼ਨ ਲੜਨੀ ਆ। ਜਦ ਬਾਈ ਆਪਾਂ ਹੈ ਹੀ ਨਹੀਂ ਕਿਸੇ ਕੁਝ ਕਰਨ ਜੋਗੇ, ਕਿਉਂ ਆਪਾਂ ਆਪਣੇ ਪੱਲਿਓਂ ਇੰਨਾ ਕੁਝ ਕਰਕੇ ਆਪਾਂ ਕਰਜ਼ੇ ਚੱਕ ਚੱਕ ਕੇ ਆਪਾਂ ਕਰ ਰਹੇ ਹਾਂ ਇੰਨੀਆਂ ਚੀਜ਼ਾਂ, ਕਿਉਂ? ਠੀਕ ਨਹੀਂ? ਕਰਜ਼ਾ ਚੱਕ ਕੇ ਜਾਂ ਆਪਾਂ ਲੋਕਾਂ ਤੋਂ ਹੈਲਪ ਮੰਗ ਕੇ ਇਲੈਕਸ਼ਨ ਲੜ ਰਹੇ ਹਾਂ, ਕਿਉਂ? ਜਦ ਪਤਾ ਕਿ ਆਪਾਂ ਹਾਰਨਾ ਵਾ। ਜਦ ਤੂੰ ਆਪਣੇ ਆਪ ਹੀ ਕਹਿ ਰਿਹਾ ਸੀ ਮੈਨੂੰ ਇੱਕ ਵੋਟ ਨਾ ਪਵੇ ਪਰ ਮੈਂ ਲੋਕਾਂ ਨੂੰ ਜਾਗਰੂਕ ਕਰਨਾ, ਜਾਗਰੂਕ ਕਰਨਾ ਸੀ ਉਹ ਅਲੱਗ ਗੱਲ ਸੀ। ਤੂੰ ਵੋਟਾਂ 'ਚ ਕਿੰਨੇ ਲੱਖ ਥੱਲੇ ਆ ਗਿਆ ਹੋਵੇਂਗਾ? 2-2.5 ਲੱਖ ਤਾਂ ਲੱਗ ਹੀ ਗਿਆ ਹੋਣਾ ਤੇਰਾ। ਇਹ ਤਾਂ ਹੈ ਨਹੀਂਗਾ ਕਿ ਤੂੰ ਪੈਸੇ ਨਹੀਂ ਲਾਏ ਹੋਣਗੇ ਫਿਰਨ ਤੁਰਨ ਤੇ, ਗੱਡੀਆਂ ਦਾ ਤੇਲ ਹੋਰ ਸਾਰਾ ਲਟਰਮ ਸ਼ਟਰਮ, ਕੀ ਲੋੜ ਪਈ ਸੀ? ਜੇ ਜਾਗਰੂਕ ਹੀ ਕਰਨਾ ਸੀ ਤਾਂ ਤੁਸੀਂ ਦੂਸਰੀ ਤਰ੍ਹਾਂ ਜਾਗਰੂਕ ਕਰ ਲੈਂਦਾ, ਵੈਸੇ ਹੀ ਪਿੰਡੋਂ ਪਿੰਡੀ ਫਿਰ ਲੈਂਦਾ, ਇੰਨਾ ਖਰਚਾ ਵੀ ਨਹੀਂ ਆਉਣਾ ਸੀ, ਤੈਨੂੰ ਹੈਲਪ ਦੀ ਲੋੜ ਵੀ ਨਹੀਂ ਪੈਣੀ ਸੀ ਕਿਸੇ ਦੀ। ਮੈਨੂੰ ਦੱਸ ਦੇ, ਤੇਰੀ ਲੱਖੇ ਨੇ ਇੱਕ ਦਿਨ ਵੀ ਆ ਕੇ ਤੇਰੀ ਰੈਲੀ 'ਚ ਇੱਕ ਦਿਨ ਵੀ ਭਾਸ਼ਣ ਦਿੱਤਾ? ਦੱਸ ਦੋ ਜੇ ਇੱਕ ਦਿਨ ਵੀ ਦਿੱਤਾ ਹੋਵੇ ਤਾਂ। ਹੁਣ ਉਹ ਮਾਂ ਵਿਚਾਰੀ ਫਿਰਦੀ ਆ ਭੱਜੀ ਕਿ ਮੇਰਾ ਪੁੱਤ ਕਿਸ ਤਰ੍ਹਾਂ ਬਾਹਰ ਕਢਾ ਦੋ। ਹੁਣ ਅਸੀਂ ਜਿੰਨੇ ਜੋਗੇ ਹੈਗੇ ਆ, ਵੈਸੇ ਤਾਂ ਅਸੀਂ ਰਾਤ ਹੀ ਮੈਂ ਕਰ ਲਈ ਸੀ ਗੱਲ, ਹੁਣ ਜਿੰਨੇ ਜੋਗੇ ਹੈਗੇ ਕਰਾਂਗੇ ਬਾਈ, ਕਰਾਂਗੇ, ਖੜਾਂਗੇ, ਨਾਲ ਖੜਾਂਗੇ, ਜ਼ਰੂਰ ਖੜਾਂਗੇ ਬਾਈ। ਕੋਈ ਗੱਲ ਨਹੀਂ, ਸਾਡੇ ਐਂਟੀ ਸੀ, ਕੋਈ ਗੱਲ ਨਹੀਂ, ਹੋ ਜਾਂਦਾ ਬਾਈ, ਕੋਈ ਗੱਲ ਨਹੀਂ। ਮੈਂ ਕਹਿੰਦਾ ਸਾਡਾ ਚਾਹੇ ਸਾਰਾ ਪੰਜਾਬ ਦਾ ਯੂਥ ਐਂਟੀ ਹੋ ਜਾਵੇ, ਪਰ ਅਸੀਂ ਖੜੇ ਆ ਪੰਜਾਬ ਦੇ ਯੂਥ ਦੇ ਨਾਲ। ਕੋਈ ਗੱਲ ਨਹੀਂ, ਕੋਈ ਗਲਤੀ ਹੋ ਜਾਂਦੀ, ਹਰੇਕ ਤੋਂ ਹੁੰਦੀ, ਉੱਥੇ ਵੀ ਹੋ ਗਈ। ਪਰ ਗੱਲ ਤਾਂ ਇੱਥੇ ਆਉਂਦੀ ਹੈ ਕਿ ਜਿਹਦਾ ਉਹਦੇ ਸਾਥ ਦਿੱਤਾ ਲੱਖੇ ਦੇ ਭਾਨੇ ਉਹਨਾਂ ਦੀ ਟੀਮ ਦਾ, ਉਹਨਾਂ ਦਾ ਫਰਜ਼ ਨਹੀਂ ਸੀ ਉੱਥੇ ਜਾਣ ਦਾ ਫਾਜ਼ਿਲਕਾ, ਉਹਦੇ ਪਿੱਛੇ ਜਾ ਕੇ ਉੱਥੇ ਆਪਣੇ ਇਕੱਠ ਕਰਨ ਦਾ ਉਹਨਾਂ ਦਾ ਫਰਜ਼ ਨਹੀਂ ਸੀਗਾ। ਖਹਿਰਾ ਸਾਹਿਬ ਦਾ ਫਰਜ਼ ਨਹੀਂ ਸੀਗਾ, ਉਹਨਾਂ ਦਾ ਕੋਈ ਫਰਜ਼ ਨਹੀਂ ਸੀਗਾ। ਸਿਰਫ ਯੂਜ਼ ਕਰਨਾ ਹੀ ਆਉਂਦਾ ਇਹਨਾਂ ਲੋਕਾਂ ਨੂੰ ਬਾਈ। ਮੈਂ ਹਜੇ ਵੀ ਕਹਿੰਦਾ ਬਾਈ ਸੰਭਾਲੋ ਆਪਣੇ ਆਪ ਨੂੰ, ਕਿਸੇ ਦੇ ਪਿੱਛੇ ਲੱਗਣ ਨਾਲੋਂ ਆਪਣੇ ਆਪ ਨੂੰ ਇੰਨਾ ਕਾਬਲੀਅਤ ਕਰੋ ਕਿ ਭਾਈ ਅਸੀਂ ਬਰਾਬਰ ਖੜਾਂਗੇ ਪਿੱਛੇ ਲੱਗਣ ਨਾਲੋਂ। ਪਿੱਛੇ ਨਾ ਲੱਗੋ, ਨਾ ਲੱਗੋ, ਤੁਸੀਂ ਆਪਣਾ ਨੁਕਸਾਨ ਕਰੋਗੇ। ਦੇਖੋ ਬਾਈ, ਤੁਸੀਂ ਕਹਿੰਦੇ ਹੋ ਕਿ ਹਰ ਬੰਦਾ ਬੋਲ ਨਹੀਂ ਸਕਦਾ, ਸਾਨੂੰ ਕੱਲ ਵੀ ਫੋਨ ਆਇਆ ਇੱਕ ਬਾਹਰੋਂ ਬਾਈ ਦਾ ਕਿਸੇ ਦਾ ਆਪਣੇ, ਹੁਣ ਮੈਂ ਨਾਂ ਤਾਂ ਕਾਹਨੂੰ ਲੈਣਾ ਉਹਨਾਂ ਦਾ, ਕਿਉਂਕਿ ਚੰਗੇ ਬਾਈ ਆਪਣੇ ਰਸੂਖ ਵਾਲੇ ਬੰਦੇ ਨੇ। ਨਾਲੇ ਬਾਹਰੋਂ ਅਮਰੀਕਾ ਤੋਂ ਫੋਨ ਆਇਆ, ਕਹਿੰਦਾ ਬਾਈ ਰਣਜੋਤ ਤੁਸੀਂ ਐਂ ਕਰੋ, ਕਿਉਂ ਨਹੀਂ ਕਰਦੇ 10 15 ਜਾਂ 10 ਗਿਣਵੇਂ 10 ਜਾਣੇ ਨਹੀਂ ਤੁਸੀਂ ਕਹਿੰਦਾ punjab 'ਚ ਹੈਗੇ ਜਿਹੜੇ ਬੋਲਣ ਵਾਲੇ ਹੋ, ਗਿਣਵੇਂ 10 ਲੱਖੇ ਭਾਨੇ ਸਾਰੇ ਪਾ ਕੇ ਕਹਿੰਦਾ ਤੁਸੀਂ ਗਿਣਵੇਂ 10, 10 ਵੀ ਪੂਰੇ ਨਹੀਂ ਹੋਣੇ ਤੁਸੀਂ ਜਿਹੜੇ ਬੋਲਣ ਵਾਲੇ punjab 'ਚ ਬੈਠੇ ਹੋ ਜਿਹੜੇ, ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ? ਮੈਂ ਕਿਹਾ ਜੀ ਅਸੀਂ ਤਾਂ ਇਕੱਠੇ ਨਹੀਂ ਹੋ ਸਕਦੇ ਭਾਈ, ਅਸੀਂ ਨਹੀਂ ਇਕੱਠੇ ਹੋ ਸਕਦੇ। ਚੱਕਰ ਗੱਲ ਇਹ ਨਹੀਂ ਕਿ ਇਕੱਠੇ ਹੋ, ਗੱਲ ਇਹ ਹੈ ਕਿ ਇਹ ਮੈਲ ਨਹੀਂ ਕੱਢ ਸਕਦੇ ਦਿਲੋਂ। ਦੀਪ ਬਾਈ ਹੁਣ ਗਿਆ ਹੀ ਸੀ ਨਾ, ਦੀਪ ਬਾਈ ਗੁਰਦੁਆਰਾ ਮਸਤੂਆਣਾ ਸਾਹਿਬ ਗਿਆ ਹੀ ਸੀ ਨਾ ਇਹਨਾਂ ਨਾਲ ਰਲਣ। ਕੀ ਕੀਤਾ ਇਹਨਾਂ ਨੇ? ਕਿੱਡੀ ਕਿਰਦਾਰ ਕੁਸ਼ੀ ਕੀਤੀ। ਇਹੀ ਲੱਖਾ ਭਾਨਾ ਸੀਗੇ, ਇਹੀ ਆਪਣਾ ਮੱਸੀ ਰੰਧਾਵਾ ਸੀ ਜਿਹੜਾ ਕਹਿੰਦਾ ਸੀ ਕੋਈ ਕਲਾ ਕੁਲਾ ਨਹੀਂ ਹੁੰਦੀ ਵਰਤਦੀ, ਕਹਿੰਦਾ ਦੀਪ ਜਿਹਨੇ ਉਹਦਾ ਜਲੂਸ ਕੱਢਤਾ ਉੱਥੇ ਉਹਦਾ, ਉਸ ਬੰਦੇ ਦਾ ਇਹਨਾਂ ਨੇ, ਉਹ ਰਲ ਨਹੀਂ ਗਿਆ ਸੀ ਨਾ, ਇਹਨਾਂ ਨੇ ਮਜ਼ਾਕ ਉਡਾਇਆ ਸੀ ਨਾ ਕਿ ਕੋਈ ਕਲਾ ਨਹੀਂ ਵਰਤਦੀ ਹੁੰਦੀ। ਆਹ ਦੇਖ ਲਓ, ਤੀਜੀ ਵਾਰ ਕਲਾ ਵਰਤ ਗਈ, ਤੀਜੀ ਵਾਰ ਲੱਖਾ ਜ਼ਮਾਨਤ ਜ਼ਬਤ ਹੋ ਗਈ, ਤੀਜੀ ਵਾਰ ਹੋ ਗਈ ਜ਼ਮਾਨਤ ਜ਼ਬਤ। ਇਹ ਹੁੰਦੀ ਕਲਾ ਵਰਤਦੀ। ਤੁਸੀਂ ਉਸ ਦਰਵੇਸ਼ ਬੰਦੇ ਨੂੰ ਜਿੰਨਾ ਰਵਾਇਆ ਨਾ, ਤੁਹਾਨੂੰ ਸਾਰੀ ਉਮਰ ਨਹੀਂ ਤੁਸੀਂ ਉਹ ਕਰ ਸਕਦੇ। ਮੈਂ ਫੇਰ ਕਹਿਣਾ ਬਾਈ ਯੂਥ ਨੂੰ ਕਿ ਇਹਨਾਂ ਪਿੱਛੇ ਨਾ ਲੱਗੋ, ਨਾ ਲੱਗੋ। ਆਹ ਦੇਖ ਲਓ ਤੁਹਾਡੇ ਸਾਹਮਣੇ ਮੁੰਡਾ ਉਹ ਬੈਠਾ ਨਾ ਜੇਲ੍ਹ 'ਚ ਹੁਣ, ਬਿਸ਼ਪ ਦੀ ਉਹਦੀ ਮਾਂ ਭੱਜੀ ਫਿਰਦੀ ਆ ਨਾ ਕਦੇ ਕਿਸੇ ਕੋਲ ਕਦੇ ਕਿਸੇ ਕੋਲ। ਇੰਨੇ ਪੈਸੇ ਵੀ ਹੈ ਨਹੀਂ ਕਿ ਵਕੀਲ ਕਰਕੇ ਜ਼ਮਾਨਤ ਕਰਾ ਲੂਗੀ। ਪਰ ਨਾ ਅਸੀਂ ਖੜਾਂਗੇ ਹੁਣ ਨਾਲ। ਮੈਂ ਰਾਤ ਮੁੰਡੇ ਨੂੰ ਕਰਤਾ ਸੀ ਫੋਨ, ਉਹ ਜਾਊਗਾ ਹੁਣ ਸਵੇਰੇ ਥਾਣੇ, ਗੱਲ ਪਤਾ ਕਰੂਗਾ। ਜਿੱਥੇ ਜਿੰਨੇ ਜੋਗੇ ਹੈਗੇ ਬਾਈ ਕਰਾਂਗੇ, ਕਰਾਂਗੇ ਹੈਲਪ, ਜਿੰਨੇ ਵੀ ਜੋਗੇ ਹੋ ਗਏ, ਚਾਹੇ ਚੰਡੀਗੜ੍ਹ ਵੀ ਜਾਣਾ ਪਵੇ ਜਾਵਾਂਗੇ, ਕਢਾਵਾਂਗੇ ਉਸ ਭਰਾ ਨੂੰ ਬਾਹਰ, ਕਢਾ ਕੇ ਰੱਖਾਂ, ਕਢਾਵਾਂਗੇ, ਜ਼ਰੂਰ ਕਢਾਵਾਂਗੇ, ਕਿਉਂਕਿ ਗਲਤੀ ਉਹਦੀ ਨਹੀਂ ਹੈਗੀ, ਗਲਤੀ ਉਹਦੀ ਇਹ ਇਹਨਾਂ ਨੇ ਚੱਕਥਲ ਕੀਤੀ ਤੇ ਗਲਤੀ ਇਹੀ ਆ ਬਸ, ਉਹ ਚੱਕਥਲ 'ਚ ਆ ਗਿਆ ਬੰਦਾ। ਲੱਖੇ ਨੂੰ ਇੰਨਾ ਵਾ ਕਿ ਹਾਂ ਤੂੰ ਖੇਤਾਂ 'ਚ ਆਹ ਕਦੇ ਕੁਛ ਦਿਖਾਉਣਾ ਕਦੇ ਕੁਛ ਦਿਖਾਉਣਾ, ਤੇਰੇ ਕੋਲ ਇੰਨਾ ਟਾਈਮ ਨਹੀਂ ਕਿ ਉਸ ਮਾਂ ਦੇ ਕੋਲ ਜਾ ਸਕੇ ਤੂੰ, ਹੈਂ। ਉਹ ਤੁਹਾਡੇ ਲਈ 3-4 ਵਾਰ ਆਇਆ ਪੈਸੇ ਲਾ ਕੇ, ਵਿਚਾਰਾ ਗਰੀਬ ਬੰਦਾ ਗੱਡੀ ਲੈ ਕੇ ਆਇਆ, 4 ਬੰਦੇ ਨਾਲ ਲੈ ਕੇ ਆਇਆ, ਤੇ ਤੁਹਾਡੇ 'ਚ ਇੰਨੀ ਹਿੰਮਤ ਨਹੀਂ ਕਿ ਤੁਸੀਂ ਜਾ ਸਕੋ ਫਾਜ਼ਿਲਕਾ। ਆਹ ਵੋਟਾਂ ਨਿਕਲ ਗਈਆਂ, ਤੁਹਾਨੂੰ ਕੀ ਲੋੜ ਪੈਣੀ ਹੁਣ ਕਿਸੇ ਦੀ? ਤੁਸੀਂ ਮਤਲਬ ਕੱਢ ਲਿਆ ਆਪਣਾ, ਵੋਟਾਂ ਨਿਕਲ ਗਈਆਂ, ਜ਼ਮਾਨਤ ਜ਼ਬਤ ਕਰਾ ਲਈ, ਤੁਹਾਨੂੰ ਕੀ ਲੋੜ ਪਈ ਆ ਹੁਣ ਕਿਸੇ ਦੇ ਉਹ ਕਰਨ ਦੀ, ਪਿੱਛੇ ਜਾਣ ਦੀ? ਤੁਸੀਂ ਲੈਣਾ ਕੀ ਉਹ ਤੋਂ? ਜੇਲ੍ਹ ਗਿਆ ਉਹ, ਕਿਸੇ ਗਰੀਬ ਮਾਂ ਦਾ ਪੁੱਤ ਗਿਆ, ਇਹਨਾਂ ਨੂੰ ਕੀ ਫਰਕ ਪੈ ਗਿਆ? ਕੁਛ ਵੀ ਨਹੀਂ, ਇਹਨਾਂ ਵੱਲੋਂ ਤਾਂ ਸਾਰੇ ਚੱਲ ਜਾਣ। ਮੈਂ ਤਾਂ ਇਹੀ ਕਹਿੰਦਾ ਬਾਈ ਨਾ ਇਹਨਾਂ ਦੇ ਹੱਥ ਚੜੋ, ਨਾ ਚੜੋ। ਦੂਜੀ ਗੱਲ ਬਾਈ, ਤੁਸੀਂ ਦੇਖੋ ਇੱਕ ਚੀਜ਼ ਆ ਹਰਿਆਣੇ ਦੇ ਵਿੱਚ ਹੁਣ ਇੱਕ ਆਪਣੇ ਕੁੱਟਮਾਰ ਹੋਈ ਆ ਮੁੰਡੇ ਨਾਲ, ਹੋਈ ਆ ਨਾ, ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨਾ। ਕੰਗਣਾ ਵਾਲਾ, ਜਿਹੜੇ ਕੰਗਣਾ ਨੇ ਉਹ ਕਿਹਾ ਸੀ ਨਾ ਅੱਤਵਾਦ ਵਾਲੀ ਗੱਲ, ਹੋ ਗਏ ਨਾ ਰਿਜ਼ਲਟ ਆਉਣੇ ਸ਼ੁਰੂ, ਦੇਖ ਲਓ। ਅਸੀਂ ਇਸੇ ਗੱਲ ਕਰਕੇ ਕਹਿੰਦੇ ਆ ਕਿ ਭਾਈ ਅੱਖਾਂ ਖੋਲੋ, ਅੱਖਾਂ ਖੋਲੋ। ਜਿਹੜਾ ਥੱਪੜ ਕਹਿੰਦੇ ਆ ਕਿ ਮਾਰਿਆ ਕੰਗਣਾ ਤੇ, ਉਹਦੀ ਕੋਈ ਫੋਟੋ ਨਹੀਂ, ਕੋਈ ਵੀਡੀਓ ਨਹੀਂ ਆਈ।
ਕੋਈ ਫੋਟੋ ਕੋਈ ਵੀਡੀਓ ਨਹੀਂ ਆਈ ਜਿਹੜੇ ਥੱਪੜ ਦੀ। ਉਹ ਥੱਪੜ ਦੇ ਪਰ ਉਲਟਾ ਦੇਖ ਲਓ ਕੀ ਕੁਛ ਹੋ ਰਿਹਾ ਵਾ ਹੁਣ। ਉਹ ਕੁੱਟਮਾਰ ਹੋ ਗਈ ਨਾ ਹਰਿਆਣੇ ਦੇ ਵਿੱਚ ਸ਼ੁਰੂ, ਹਜੇ ਹੋਰ ਪਤਾ ਨਹੀਂ ਕੀ ਕੁਛ ਹੋਊਗਾ। ਇਹ ਰਿਜ਼ਲਟ ਹਜੇ ਇੱਥੇ ਹੀ ਦੇਖੋਗੇ ਬਾਈ ਤੁਸੀਂ, ਇੱਥੇ ਹੀ ਦੇਖੋਗੇ, ਇੱਥੇ ਹੀ ਸਾਰਾ ਕੁਝ ਇੱਥੇ ਹੀ ਆਉਣਾ, ਸਾਹਮਣੇ ਹੀ ਆ ਜਾਣਾ ਕਿ ਕੀ ਕੁਛ ਹੋਣਾ ਹਜੇ ਪੰਜਾਬ ਦੇ ਨੌਜਵਾਨਾਂ ਨਾਲ। ਇਹ ਤਾਂ ਸ਼ੁਰੂਆਤ ਆ ਹਜੇ। ਆਹੀ ਤਾਂ ਹੀ ਕਹਿੰਦੇ ਆ ਕਿ ਭਾਈ ਨਾ ਲੱਗੋ, ਪਹਿਲਾਂ ਘੋਖ ਕਰੋ ਫੇਰ ਬੋਲੋ। ਕਿਸੇ ਨੂੰ ਐਂ ਨਾ ਆਪਣੇ ਤੁਸੀਂ ਉਹ ਜਥੇਦਾਰ ਬਣਾਓ ਜਾਂ ਕੌਮ ਦਾ ਹੀਰੋ ਬਣਾਓ। ਉਹ ਕੁੜੀ ਨੂੰ ਤੁਸੀਂ ਹੁਣ ਹੀਰੋ ਬਣਾ ਕੇ ਰੱਖਤਾ, ਥੱਪੜ ਮਾਰਿਆ ਵੀ ਹੈ ਨਹੀਂ ਉਹਨੇ ਕੰਗਣਾ ਤੋਂ। ਬਾਅਦ ਚੋਂ DIG ਸਾਹਿਬ ਦਾ ਬਿਆਨ ਆ ਗਿਆ ਕਿ ਕੁੜੀ ਮਾਫੀ ਮੰਗ ਰਹੀ ਆ ਤੇ ਪਛਤਾ ਰਹੀ ਆ। ਭਰਾ ਉਹਦਾ ਕੁਝ ਹੋਰ ਕਹੀ ਜਾਂਦਾ ਪਿਆ ਵਾ। ਮੈਨੂੰ ਦੱਸ ਦੋ, ਪਰਿਵਾਰ ਕਹਿ ਰਿਹਾ ਵਾ ਥੱਪੜ ਵੱਜੇ ਨਹੀਂ, ਭਰਾ ਕਹਿ ਰਿਹਾ ਥੱਪੜ ਵੱਜਿਆ ਵਾ। ਤੁਸੀਂ ਦੱਸ ਦੋ ਥੱਪੜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਈ ਥੱਪੜ ਦੀ? ਪਰ ਉਸ ਥੱਪੜ ਨਾਮ ਦੇ ਸ਼ਬਦ ਨੂੰ ਦੇਖ ਲਓ, ਆ ਹਰਿਆਣੇ 'ਚ ਆਪਣੇ ਕੁੱਟਮਾਰ ਹੋ ਗਈ ਨਾ ਇੱਕ ਨੌਜਵਾਨ ਦੇ ਨਾਲ, ਕਿੰਨਾ ਉਹਨੂੰ ਕੀ ਕੁਛ ਨਹੀਂ ਕਹਿ ਕੇ ਉਹ ਕੀਤਾ ਗਿਆ। ਇਹ ਰਿਜ਼ਲਟ ਬਹੁਤ ਤੁਸੀਂ ਦੇਖੋਗੇ ਬਾਈ, ਇੱਥੇ ਹੀ ਦੇਖੋਗੇ। ਤੁਸੀਂ ਕੁਛ ਵੀ ਨਹੀਂ ਕਰ ਪਾਉਣਾ, ਤੁਸੀਂ ਕੁਛ ਵੀ ਨਹੀਂ ਕਰ ਪਾਉਣਾ। ਤੁਹਾਡੇ ਘਰ ਵੜ ਕੇ ਕੁੱਟਣਗੇ ਤੁਹਾਡੇ ਉਹ ਬੰਦੇ। ਜੇ ਤੁਸੀਂ ਹਜੇ ਵੀ ਨਾ ਜਾਗੇ, ਹਜੇ ਵੀ ਨਾ ਜਾਗੇ, ਤੁਹਾਨੂੰ ਘਰ ਵੜ ਕੇ ਕੁੱਟਣਗੇ, ਤੁਹਾਡੇ ਘਰ ਵੜ ਕੇ ਕੁੱਟਿਆ ਕਰਨਗੇ ਉਹ ਲੋਕ। ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਇਹ ਕੌਮ ਸੁੱਤੀ ਪਈ ਆ, ਇਹ ਕੌਮ ਲਾਈ ਲੱਗ ਆ, ਇਹ ਕੌਮ ਆਪਣੇ ਫੈਸਲੇ ਆਪ ਨਹੀਂ ਲੈ ਸਕਦੀ। ਇਹ ਕੌਮ ਐਜੀ ਆ ਕਿ ਇੱਕ ਤੁਰਦਾ ਤਾਂ ਉਹਦੇ ਪਿੱਛੇ 10-10 ਹਜ਼ਾਰ ਹਜ਼ਾਰ ਤੁਰ ਪੈਂਦੇ ਨੇ। ਠੀਕ ਨੀ? ਜਿੱਦਣ ਤੁਸੀਂ ਆਪਣੇ ਫੈਸਲੇ ਆਪ ਕਰਨ ਲੱਗੇ ਦੂਜਿਆਂ ਦੀ ਜਗ੍ਹਾ ਤੇ ਕਿ ਦੂਜਾ ਬੰਦਾ ਨਹੀਂ ਲਊਗਾ, ਅਸੀਂ ਆਪਣਾ ਫੈਸਲਾ ਆਪ ਲਵਾਂਗੇ, ਉਸ ਦਿਨ ਇਹ ਕੌਮ ਜਾਗ ਪਊਗੀ, ਉਸ ਦਿਨ ਜਾਗੂਗੀ ਇਹ ਕੌਮ। ਹੁਣ ਕੋਈ ਕਹਿ ਰਿਹਾ ਜੀ ਅਸੀਂ ਜਾਂ ਉੱਥੇ ਉਹਨੂੰ ਕਰਾਂਗੇ, ਅਸੀਂ ਇਕੱਠ ਕਰਾਂਗੇ, ਅਗਲਾ ਤਾਂ ਕੁੱਟ ਗਿਆ, ਅਣਪਛਾਤਿਆਂ ਦੇ ਪਰਚਾ ਵੀ ਹੋ ਗਏ ਹੋ ਜੂ। ਦੱਸੋ ਤੁਸੀਂ, ਉਹ ਜਿਹੜੀ ਉਸ ਬੰਦੇ ਨੇ ਬੇਇੱਜ਼ਤੀ ਸਹੀ ਹੋਣੀ ਹੈ, ਜੋ ਸ਼ਬਦ ਉਹਨੂੰ ਬੋਲੇ ਉਹ ਵਾਪਸ ਆ ਜੂਗੀ ਇੱਜ਼ਤ? ਨਹੀਂ ਆਉਣੀ। ਦੱਸ ਦੋ, ਆ ਜੂਗੀ ਇੱਜ਼ਤ ਵਾਪਸ? ਨਹੀਂ ਆਉਣੀ। ਮੈਂ ਇਸ ਕਰਕੇ ਹੀ ਕਹਿਣਾ ਬਾਈ, ਆਹ ਬਣੋ, ਆਹ ਬਣੋ, ਇਕੱਠੇ ਹੋ ਜਾਓ। ਆਹ ਚੀਜ਼ ਨਾ ਬਣੋ ਕੱਲਾ ਇੱਕ ਇੱਕ ਨਾ ਬਣੋ, ਆਹ ਬਣੋ। ਇਹਦੀ ਤਾਕਤ ਜ਼ਿਆਦਾ ਹੁੰਦੀ ਹੈ ਇਹਦੇ ਨਾਲੋਂ, ਕੱਲੀ ਨਾਲੋਂ। ਪਰ ਤੁਹਾਨੂੰ ਬਾਈ ਕੋਈ ਫਾਇਦਾ ਨਹੀਂ ਹੈਗਾ। ਤੁਹਾਡੇ ਸਾਹਮਣੇ ਐਗਜ਼ਾਮਪਲ ਤੁਹਾਡੇ ਸਾਹਮਣੇ ਦੱਸਤੀ ਮੈਂ। ਆਹ ਫਾਜ਼ਿਲਕਾ ਵਾਲਾ ਮੁੰਡਾ ਵਿਚਾਰਾ ਫੜ ਲਿਆ, ਜਿਹਦੇ ਪਿੱਛੇ ਲੱਖੇ ਉਹਨਾਂ ਭਾਨੇ ਪਿੱਛੇ ਲੱਗਿਆ ਹੋਇਆ ਸੀਗਾ। ਆ ਦੇਖ ਲਓ, ਕੋਈ ਗਿਆ ਉਹਦੇ ਮਗਰ? ਕੋਈ ਨਹੀਂ ਗਿਆ, ਕੋਈ ਵੀ ਨਹੀਂ ਗਿਆ। ਅਸੀਂ ਤਾਂ ਇਹੀ ਹੁਣ ਜਿੰਨੇ ਜੋਗੇ ਹੈਗੇ ਆ ਕਰਾਂਗੇ ਬਾਈ ਅੱਜ, ਠੀਕ ਨਹੀਂ? ਮੈਂ ਰਾਤ ਵੀ ਜਦੋਂ ਆਪਣੇ ਫੋਨ ਕੀਤਾ ਸੀ ਉਹਦੇ ਪਰਿਵਾਰ ਨੂੰ, ਨੰਬਰ ਲੱਗਿਆ ਨਹੀਂ। ਅੱਜ ਦੂਜਾ ਨੰਬਰ ਲੈ ਕੇ ਤੇ ਮੈਂ ਗੱਲ ਕਰਦਾ, ਮੁੰਡਾ ਜਾਊਗਾ ਉੱਥੋਂ ਜਲਾਲਾਬਾਦ ਤੋਂ ਫਾਜ਼ਿਲਕਾ। ਉਹਨੂੰ ਕਿਹਾ, ਮੈਂ ਕਿਹਾ ਗੱਲ ਕਰਾ ਮੈਨੂੰ ਪਰਿਵਾਰ ਦੇ ਨਾਲ। ਬਾਕੀ ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਆ ਕਰਦੇ ਆ ਉਹਦੀ ਹੈਲਪ ਹੁਣ ਅਸੀਂ, ਠੀਕ ਨਹੀਂ? ਪਰ ਬਾਈ ਤੁਹਾਨੂੰ ਆਪ ਵੀ ਸੋਚਣਾ ਪੈਣਾ ਵਾ, ਆਪ ਹੀ ਸੋਚਣਾ ਪੈਣਾ ਵਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਬਾਈ, ਪਹਿਲਾਂ ਆਪਣੇ ਦੇਖੋ ਤੁਸੀਂ, ਪਰਚਾ ਪੈਂਦਾ ਵਾ, ਮੇਰੇ ਤੇ ਪਰਚਾ ਪਿਆ, ਸਾਡੇ 5 ਜਾਣਿਆਂ ਤੇ ਪਰਚਾ ਪਿਆ ਬਾਈ, ਪਰਚਾ ਪੈ ਗਿਆ, ਜ਼ਮਾਨਤ ਹੋ ਗਈ, ਘਰੇ ਆ ਗਏ। ਘਰ ਆ ਕੇ ਇੱਕ ਆਪਣੇ ਆਪ ਨਾਲ ਵਾਅਦਾ ਜ਼ਰੂਰ ਕੀਤਾ ਕਿ ਭਾਈ ਇੰਨਾ ਕੁ ਆਪਣੇ ਆਪ ਨੂੰ ਬਣਾ ਲਾਂਗੇ, ਇੰਨਾ ਕੁ ਬਣਾ ਲਾਂਗੇ ਕਿ ਪਰਚਾ ਪੈਣ ਤੋਂ ਪਹਿਲਾਂ ਅਗਲਾ ਕਹੂ 10 ਵਾਰ ਸੋਚੂਗਾ ਕਿ ਗਲਤ ਪਰਚਾ ਨਹੀਂ ਦੇਣਾ। 10 ਵਾਰ ਸੋਚੂਗਾ ਅਗਲਾ ਕਿ ਨਜਾਇਜ਼ ਪਰਚਾ ਦੇਣ ਤੋਂ ਪਹਿਲਾਂ 10 ਵਾਰ ਸੋਚੂਗਾ ਕਿ ਪਰਚਾ ਦਈਏ ਨਜਾਇਜ਼ ਕਿ ਨਾ ਦਈਏ। ਜਿੱਦਣ ਜੇਲ੍ਹ ਕੱਟ ਕੇ ਆਏ ਆ, ਉਸ ਦਿਨ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਆਪਣੇ ਆਪ ਨੂੰ ਇੰਨਾ ਕੁ ਬਣਾ ਲਾਂਗੇ ਨਾ, ਕਾਬਲੀਅਤ ਇੰਨੀ ਕੁ ਆਪਣੇ ਆਪ ਨੂੰ ਉਹ ਕਰ ਲਾਂਗੇ ਕਿ ਭਾਈ ਪਰਚਾ ਨਜਾਇਜ਼ ਨਾ ਹੋਵੇ ਕੱਲ੍ਹ ਨੂੰ ਸਾਡੇ ਤੇ, ਇੰਨੇ ਕੁ ਜੋਗਾ ਕਰ ਲਾਂਗੇ ਆਪਣੇ ਆਪ ਨੂੰ। ਉਹ ਦਿਨ 21 ਸਤੰਬਰ 23 ਦਾ ਤੇ ਅੱਜ ਦਾ ਦਿਨ 14 ਜੂਨ 2024। 21 ਸਤੰਬਰ ਨੂੰ ਮੈਂ ਬਾਹਰ ਆਇਆ ਸੀ, 15 ਨੂੰ ਗਏ ਸੀ ਅੰਦਰ, 21 ਸਤੰਬਰ ਨੂੰ ਬਾਹਰ ਆਏ ਸੀ ਅਸੀਂ, 21 ਕੇ 20 ਨੂੰ, ਤੇ 23 ਨੂੰ ਅੱਜ ਜੂਨ ਆ 14। ਇੰਨਾ ਕੁ ਆਪਣੇ ਆਪ ਨੂੰ ਜੋਗਾ ਕਰ ਲਿਆ ਕਿ ਨਜਾਇਜ਼ ਪਰਚਾ ਨਹੀਂ ਪੈਂਦਾ ਹੁਣ, ਇੰਨੇ ਕੁ ਜੋਗੇ ਕਰ ਲਿਆ, ਇੰਨੀ ਕੁ ਆਪਣਾ ਆਪ ਨੂੰ ਬਣਾ ਲਿਆ ਆਪਣਾ। ਮੈਂ ਇਹੀ ਉਹਨੂੰ ਕਹਿੰਦਾ ਵਿਸ਼ਵਦੀਪ ਨੂੰ ਵੀ ਕਿ ਦੇਖ ਤੂੰ ਬੋਲਣਾ ਵਾ, ਪਰ ਆਪਣੇ ਆਪ ਨੂੰ ਪਹਿਲਾਂ ਇੰਨੇ ਜੋਗਾ ਕਰ ਲੈ ਕਿ ਕੱਲ੍ਹ ਨੂੰ ਤੇਰੇ ਤੇ ਪੁਲਿਸ ਪਰਚਾ ਪਾਉਂਦੀ ਆ ਤੇ ਪਰਚਾ ਪਾਉਣ ਤੋਂ ਬਾਅਦ ਤੇਰੇ ਉੱਥੇ ਉਹ ਖੜੇ ਹੋਣ ਭਾਈ ਤੇਰੇ ਲਈ ਬੰਦੇ ਚਾਰ। ਇਹ ਨਹੀਂ ਗਾ ਕਿ ਲੱਖੇ ਭਾਨੇ ਹੁਣੀ ਦੇਖ ਲਓ ਘਰੇ ਬੈਠੇ ਆ ਅਜੇ ਤੱਕ, ਪਰਚਾ ਵੀ ਪੈ ਗਿਆ, ਜੇਲ੍ਹ ਵੀ ਭੇਜਤਾ ਉਹਨੂੰ, ਆ ਘਰੇ ਬੈਠੇ ਆ ਲੱਖੇ ਭਾਨੇ ਹੁਣੀ। ਠੀਕ ਨਹੀਂ? ਇਹ ਨਹੀਂ ਹੈਗਾ ਕਿ ਪਤਾ ਨਾ ਲੱਗਿਆ, ਸਾਰੀ ਵੀਡੀਓ ਚੱਲ ਰਹੀਆਂ ਨੇ, ਇੰਟਰਵਿਊਆਂ ਚੱਲ ਰਹੀਆਂ ਨੇ, ਸਭ ਕੁਝ ਚੱਲ ਰਿਹਾ ਵਾ। ਇਹ ਨਹੀਂ ਹੋ ਸਕਦਾ ਕਿ ਲੱਖੇ ਭਾਨੇ ਉਹਨਾਂ ਨੂੰ ਪਤਾ ਨਾ ਲੱਗਿਆ ਹੋਵੇ ਕਿ ਵਿਸ਼ਵਦੀਪ ਨੂੰ ਪਰਚਾ ਹੋ ਗਿਆ ਉਹਦੇ ਤੇ, ਉਹ ਜੇਲ੍ਹ ਭੇਜਤਾ ਉਹਨੂੰ। ਇਹ ਨਹੀਂ ਹੈ ਹੋ ਸਕਦਾ, ਕਿਉਂਕਿ ਸੋਸ਼ਲ ਮੀਡੀਆ ਤੇ ਜਿੰਨੇ ਇਹ ਐਕਟਿਵ ਨੇ, ਕੋਈ ਵੀ ਨਹੀਂ ਐਕਟਿਵ ਹੈਗਾ। ਹੁਣ ਤਾਂ ਇਹ ਪਹੁੰਚੇ ਹੁੰਦੇ ਕੱਲ੍ਹ ਦੇ। ਠੀਕ ਨਹੀਂ? ਮੈਂ ਤਾਂ ਹੀ ਕਹਿੰਦਾ ਤੁਸੀਂ ਇਸ ਲਾਈਨ ਦੇ ਵਿੱਚ ਤੁਰਨ ਤੋਂ ਪਹਿਲਾਂ ਆਪਣੇ ਆਪ ਨੂੰ ਇੰਨੇ ਕੁ ਜੋਗਾ ਕਰ ਲਓ ਕਿ ਤੁਹਾਨੂੰ ਕਿਸੇ ਤੇ ਨਿਰਭਰ ਨਾ ਹੋਣਾ ਪਵੇ ਕਿ ਕੱਲ੍ਹ ਨੂੰ ਉਹ ਬੰਦਾ ਸਾਡੇ ਨਾਲ ਆਊਗਾ ਤਾਂ ਸਾਨੂੰ ਬਾਹਰ ਕਢਾਊਗਾ ਨਾ। ਤੁਹਾਡੇ ਤੇ ਪਰਚਾ ਦੇਣ ਤੋਂ ਪਹਿਲਾਂ 10 ਵਾਰ ਅਗਲਾ ਸੋਚੇ ਕਿ ਹਾਂ ਮੈਂ ਇੱਥੇ ਪਰਚਾ ਦਵਾਵਾਂ ਕਿ ਨਾ ਦਵਾਵਾਂ। ਅਸੀਂ ਇੰਨੇ ਕੁ ਜੋਗਾ ਆਪਣੇ ਆਪ ਨੂੰ ਕੀਤਾ ਉਦਣ, ਉਹ ਦਿਨ ਅੱਜ ਦਾ ਦਿਨ ਆ, ਮੈਂ ਕਿਹਾ ਹੁਣ ਪਵੇ ਨਜਾਇਜ਼ ਪਰਚਾ। ਹਰੇਕ ਬੰਦੇ ਨਾਲ ਜਾਣ ਪਛਾਣ ਵਧਾਈ, ਹਰੇਕ ਬੰਦੇ ਦਾ ਫੋਨ ਆਉਂਦਾ ਵਾ। ਤੁਸੀਂ ਕਹਿ ਦਿੰਦੇ ਹੋ ਨਾ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ, ਕਿਹੜੀ ਏਜੰਸੀ ਨਾਲ ਸੰਬੰਧ ਰੱਖਦੇ ਹੋ ਤੁਸੀਂ, ਕੌਣ ਆ ਤੁਹਾਡੇ ਪਿੱਛੇ। ਕੋਈ ਲਿਖ ਦਿੰਦਾ ਆਪਣੇ ਸੀਐਮ ਸਾਹਿਬ ਦੇ ਨਾਲ ਤੁਸੀਂ ਰਲੇ ਹੋਏ ਹੋ, ਕੋਈ ਲਿਖ ਦਿੰਦਾ ਆਪਣੇ ਸੁਖਬੀਰ ਬਾਦਲ ਨਾਲ ਤੁਸੀਂ ਰਲੇ ਹੋਏ ਹੋ, ਕੋਈ Congress ਨਾਲ ਲਾਈ ਜਾਂਦਾ, ਕੋਈ ਬੀਜੇਪੀ ਨਾਲ। ਅਸੀਂ ਬਾਈ ਸਾਰੀ ਪਾਰਟੀਆਂ ਦਾ ਆਉਂਦਾ ਸਾਨੂੰ ਫੋਨ, ਮੈਂ ਨਹੀਂ ਕਹਿੰਦਾ ਕਿ ਨਹੀਂ ਆਉਂਦਾ, ਸਾਰੀਆਂ ਦਾ ਹੀ ਆਉਂਦਾ ਵਾ। ਬੀਜੇਪੀ ਵਾਲਿਆਂ ਦਾ ਵੀ ਆਉਂਦਾ, ਅਕਾਲੀ ਦਲ ਦਾ ਵੀ ਹੁੰਦੀ ਆ ਗੱਲ ਬੰਦਿਆਂ ਨਾਲ, Congress ਵਾਲਿਆਂ ਨਾਲ ਵੀ, ਆਪ ਨਾਲ ਵੀ, ਮੈਂ ਕਹਿੰਦਾ ਇੱਥੋਂ ਤੱਕ ਬੀਐਸਪੀ ਵਾਲਿਆਂ ਨਾਲ ਵੀ ਹੁੰਦੀ ਆ ਗੱਲ।
ਸਭ ਨਾਲ ਹੁੰਦੀ ਬਾਈ, ਅਸੀਂ ਕਿਉਂ ਮੁੱਕਰੀਏ? ਕਿਉਂ ਨਹੀਂ ਹੁੰਦੀ? ਕਿਉਂ ਮੁੱਕਰਾਂ ਮੈਂ? ਅਸੀਂ ਉਹਨਾਂ ਵਰਗੇ ਤਾਂ ਹੈ ਨਹੀਂ ਗੇ, ਲੱਖੇ ਉਹਨਾਂ ਵਰਗੇ ਕਿ ਝੂਠ ਬੋਲੀ ਜਾਈਏ। ਸਾਰਿਆਂ ਨਾਲ ਹੁੰਦੀ ਆ ਗੱਲ ਬਾਈ, ਹਰੇਕ ਪਾਰਟੀ ਦੇ ਵਿੱਚ ਹਰੇਕ ਬੰਦੇ ਨਾਲ ਗੱਲਬਾਤ ਹੁੰਦੀ ਆ। ਆਪ ਹੀ ਉਹਨਾਂ ਨੇ ਪਹਿਲਾਂ ਸਾਡੇ ਨਾਲ ਜਦੋਂ ਕੀਤੀ ਗੱਲ, ਸਾਰੇ ਹੀ ਕਰਦੇ ਆ ਫੋਨ ਕਿ ਸਾਡੇ ਨਾਲ ਆ ਜਾਓ, ਸਾਡੇ ਨਾਲ। ਕਿਸੇ ਨਾਲ ਨਹੀਂ ਗਏ ਹਜੇ, ਗਏ ਕਿਸੇ ਨਾਲ ਨਹੀਂ, ਗੱਲਬਾਤ ਸਾਰਿਆਂ ਨਾਲ ਹੋ ਰਹੀ ਆ। ਸਾਡੇ ਤੇ ਇਲਜ਼ਾਮ ਲਾ ਦਿੰਦੇ ਆ, ਇਹਦੇ ਨਾਲ ਤੁਰਿਆ ਫਿਰਦਾ ਜੀ, ਉਹਦੇ ਨਾਲ ਤੁਰੇ ਫਿਰਦਾ। ਕਮਾਲ ਆ ਯਾਰ। ਜਿੱਦਣ ਸਾਡੇ ਹੋਊਗਾ ਨਾ ਪਾਰਟੀ ਦਾ, ਉੱਥੋਂ ਪਤਾ ਲੱਗ ਜਾਂਦਾ ਕਿ ਬੰਦਾ ਰੈਲੀ ਕਰੇ ਜਾਂ ਵੋਟਾਂ ਮੰਗੇ। ਅਸੀਂ ਦਿਖਾ ਦੂ ਕਿਹਦੇ ਲਈ ਵੋਟ ਮੰਗੀ ਆ। ਸਿਰਫ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਲਈ ਵੋਟ ਮੰਗੀ ਸੀ, ਉਹ ਵੀ ਸਾਰੀ ਪਾਰਟੀਆਂ ਦਾ ਬਾਈਕਾਟ ਕਰਕੇ ਇਕੱਲੇ ਭਾਈ ਸਰਬਜੀਤ ਸਿੰਘ ਖਾਲਸਾ ਲਈ ਵੋਟਾਂ ਮੰਗੀਆਂ। ਹੋਰ ਅਸੀਂ ਕਿਸੇ ਨੂੰ ਨਹੀਂ ਕਿਹਾ, ਜਿਹਨੂੰ ਮਰਜ਼ੀ ਪਾਓ ਸਾਡੇ ਵੱਲੋਂ। ਹਾਂ, ਗੱਲ ਜ਼ਰੂਰ ਸਾਰੇ ਪਾਰਟੀਆਂ ਦੇ ਬੰਦਿਆਂ ਨਾਲ ਹੁੰਦੀ ਆ, ਹਰੇਕ ਬੰਦੇ ਨਾਲ ਹੁੰਦੀ ਆ, ਐਵੇਂ ਕਿਹਾ ਨਹੀਂ ਹੁੰਦੀ। ਹੁਣ ਅਸੀਂ ਕਰਾ ਕੇ ਦਿਖਾਉਂਦੇ ਆ ਤੁਹਾਨੂੰ ਫਾਜ਼ਿਲਕਾ ਵਾਲਾ ਕਿਵੇਂ ਕਰਨਾ ਵਾ। ਇਹ ਤਾਂ ਬਹਿ ਕੇ ਚੁੱਪ ਕਰਕੇ ਘਰੇ ਆਪਣੇ, ਇਹ ਤਾਂ ਜੰਗਲਾਂ 'ਚ ਫਿਰ ਰਹੇ ਆ। ਹੁਣ ਲੱਖਾ ਤਾਂ ਜੰਗਲਾਂ 'ਚ ਫਿਰ ਰਿਹਾ, ਭਾਨਾ ਸੁਣਿਆ ਕਹਿੰਦੇ ਬਾਹਰ ਬੂਰ ਗਿਆ ਹੋਇਆ ਕਿਤੇ ਘੁੰਮਣ। ਉਹ ਗਰੀਬ ਮਾਂ ਦਾ ਪੁੱਤ ਜੇਲ੍ਹ 'ਚ ਬੈਠਾ ਹੁਣ। ਉਹ ਗਰੀਬ ਮਾਂ ਆਪਣੇ ਬਿਲਕਦੀ ਫਿਰਦੀ ਆ ਥਾਣੇ ਦੇ ਬਾਹਰ, ਰੋਂਦੀ ਫਿਰਦੀ ਆ ਉਹ ਕਿ ਮੇਰੇ ਪੁੱਤ ਨੂੰ ਬਾਹਰ ਕਢਾ ਦਿਓ ਕੋਈ। ਠੀਕ ਨਹੀਂ? ਅਸੀਂ ਕਰਦੇ ਆ ਹੁਣ ਜਿੰਨੇ ਜੋਗੇ ਹੈਗੇ ਆ, ਅਸੀਂ ਕਰਾਂਗੇ ਹੁਣ। ਪਰ ਫਿਰ ਵੀ ਨੌਜਵਾਨਾਂ ਨੂੰ ਕਹਿੰਦੇ ਆ ਕਿ ਭਾਈ ਮੰਨਿਆ ਕਿ ਤੁਹਾਨੂੰ ਦੁੱਖ ਆ punjab ਦਾ, ਪਰ ਆਪ ਲੱਗੋ, ਆਪ ਆਪਣੇ ਜੋਗਾ ਕਰੋ, ਕਿਸੇ ਤੇ ਨਿਰਭਰ ਹੋਣ ਨਾਲੋਂ। ਠੀਕ ਹੈ ਜੀ, ਓਕੇ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।